ਸਮਾਜ ਵਿੱਚ ਬਦਲਾਵ ਕਿਉਂ ਨਹੀਂ ਆਉਂਦਾ? ਕਿਉਂਕਿ ਗਰੀਬ ਵਿੱਚ ਹਿੰਮਤ ਨਹੀਂ, ਮੱਧਮ ਨੂੰ ਫੁਰਸਤ ਨਹੀਂ ਤੇ ਅਮੀਰ ਨੂੰ ਜ਼ਰੂਰਤ ਨਹੀਂ। ਕਾਜੂ ਕਿੰਨਾ ਵੀ ਸਵਾਦ ਕਿਉਂ ਨਾ ਹੋਵੇ, ਪਰ ਪੋਹੇ ਵਿੱਚ ਮੂੰਗਫਲੀ ਦੀ ਜਗ੍ਹਾ ਨਹੀਂ ਲੈ ਸਕਦਾ। ਠੀਕ ਉਸੇ ਪ੍ਰਕਾਰ ਬਹੂ ਕਿੰਨੀ ਵੀ ਸਰਵ ਗੁਣ ਸੰਪੰਨ ਕਿਉਂ ਨਾ ਹੋਵੇ, ਪਰ ਬੇਟੀ ਦੀ ਜਗ੍ਹਾ ਕਦੀ ਨਹੀਂ ਲੈ ਸਕਦੀ। ਅੱਜ ਕੱਲ ਉਧੇੜ ਉਮਰ ਦੀਆਂ ਔਰਤਾਂ ਦੀ ਪਹਿਲੀ ਪਸੰਦ ਹੁੰਦੇ ਹਨ ਨੌਜਵਾਨ ਲੜਕੇ। ਰਾਤ ਗੁਜ਼ਾਰਨੇ ਦੀ ਕੀਮਤ ਵੇਸ਼ਿਆ ਲੈਂਦੀ ਹੈ, ਪਤਨੀ ਨਹੀਂ। ਔਰਤ ਦੀ ਇੱਜ਼ਤ ਖਾ ਕੇ, ਉਸ ਦੀ ਇੱਜ਼ਤ ਉਛਾਲ ਕੇ ਔਰਤ ਬਦਲਣੇ ਦੀ ਹਰਕਤ ਦਲਾਲ ਕਰਦਾ ਹੈ, ਪਤੀ ਨਹੀਂ। ਔਰਤ ਇਸ ਤਰ੍ਹਾਂ ਦਾ ਮਰਦ ਲੱਭਦੀ ਹੈ ਜਿਸ ਦੇ ਅੱਗੇ ਆਉਣ ਵਾਲਾ ਭਵਿੱਖ ਚੰਗਾ ਹੋਵੇ ਤੇ ਮਰਦ ਐਸੀ ਔਰਤ ਲੱਭਦਾ ਹੈ ਜਿਸ ਦੇ ਪਿੱਛੇ ਵਾਲਾ ਭਵਿੱਖ ਚੰਗਾ ਰਿਹਾ ਹੋਵੇ। ਮਰਦ ਔਰਤ ਨੂੰ ਤਦ ਛੱਡਦਾ ਹੈ ਜਦੋਂ ਉਸ ਦਾ ਉਸ ਔਰਤ ਤੋਂ ਮਨ ਭਰ ਗਿਆ ਹੋਵੇ। ਨੰਬਰ ਦੋ, ਜਦੋਂ ਉਸਦੀ ਜ਼ਿੰਦਗੀ ਵਿੱਚ ਕੋਈ ਦੂਸਰੀ ਔਰਤ ਆ ਗਈ ਹੋਵੇ। ਗੱਲ ਕੜਵੀ ਹੈ, ਪਰ ਸੱਚ ਹੈ। ਲਗਭਗ ਬਾਨਵੇਂ ਪ੍ਰਤੀਸ਼ਤ ਲੜਕੀਆਂ ਆਪਣੇ ਸਰੀਰ ਤੋਂ ਨਾਖੁਸ਼ ਹੁੰਦੀ ਹੈ ਤੇ ਮਨ ਚਾਹਿਆ ਸਰੀਰ ਦਾ ਆਕਾਰ ਪਾਉਣ ਦੇ ਲਈ ਡਾਈਟਿੰਗ ਦਾ ਸਹਾਰਾ ਲੈਂਦੀ ਹੈ। ਬਿਨਾਂ ਜਿਸਮ ਨੂੰ ਛੂਹੇ ਕੋਈ ਰੂਹ ਨਾਲ ਲਿਪਟ ਜਾਏ, ਉਹ ਇਸ਼ਕ ਹੈ। ਆਨਲਾਈਨ ਮੁਹੱਬਤ ਵਿੱਚ ਉਮਰ ਕੌਣ ਦੇਖਦਾ ਹੈ? ਲੋਕ ਸਿਰਫ ਡੀਪੀ ਦੇਖਦੇ ਹਨ। ਔਰਤ ਦਾ ਇੱਕ ਅਸੂਲ ਹੁੰਦਾ ਹੈ, ਉਹ ਜਲਦੀ ਕਿਸੇ ਉੱਪਰ ਐਤਬਾਰ ਨਹੀਂ ਕਰਦੀ, ਮਗਰ ਆਪਣੇ ਪਸੰਦੀਦਾ ਸ਼ਖਸ ਦੇ ਲਈ ਉਹ ਇਹ ਅਸੂਲ ਵੀ ਭੁੱਲ ਜਾਂਦੀ ਹੈ। ਪ੍ਰੇਮੀ ਦੇ ਚੱਕਰ ਵਿੱਚ ਘਰ ਵਿਗਾੜ ਬੈਠੀ ਔਰਤ ਉਸ ਡਸਟਬੀਨ ਦੀ ਤਰ੍ਹਾਂ ਹੁੰਦੀ ਹੈ, ਇਸਤੇਮਾਲ ਉਸਦਾ ਸਭ ਕਰਦੇ ਹਨ, ਪਰ ਅਪਣਾਉਂਦਾ ਕੋਈ ਨਹੀਂ। ਲਾਈਫ ਵਿੱਚ ਇੱਕ ਪਾਰਟਨਰ ਹੋਣਾ ਜ਼ਰੂਰੀ ਹੈ, ਵਰਨਾ ਦਿਲ ਦੀ ਗੱਲ ਸਟੇਟਸ ਉੱਪਰ ਲਿਖਣੀ ਪੈਂਦੀ ਹੈ। ਦੋਸਤੋ, ਜੇਕਰ ਵੀਡੀਓ ਤੁਹਾਨੂੰ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਬੰਦ ਕਮਰੇ ਵਿੱਚ ਹਰ ਪਤੀ ਪਤਨੀ ਨੂੰ ਪਿਆਰ ਜਤਾਉਂਦਾ ਹੈ, ਦੁਨੀਆ ਦੀ ਭੀੜ ਵਿੱਚ ਵੀ ਮਾਨ ਸਨਮਾਨ ਦੇਵੇ, ਉਹੀ ਸੱਚਾ ਹਮਸਫਰ ਕਹਿਲਾਉਂਦਾ ਹੈ।
ਜੋ ਮਰਦ ਝੂਠ ਬੋਲਣ ਦੀ ਕਲਾ ਵਿੱਚ ਨਿਪੁੰਨ ਹੁੰਦਾ ਹੈ, ਉਹ ਮਰਦ ਸਿਰਫ਼ ਰੰਡੀਆਂ ਨੂੰ ਖੁਸ਼ ਕਰ ਸਕਦਾ ਹੈ, ਆਪਣੀ ਪਤਨੀ ਨੂੰ ਨਹੀਂ। ਕੌੜਾ ਹੈ ਪਰ ਸੱਚ ਹੈ, ਮੋਬਾਈਲ ਦੇ ਕਾਰਨ ਬੱਚੇ ਮਾਤਾ-ਪਿਤਾ ਦੇ ਕਵਰੇਜ ਏਰੀਆ ਤੋਂ ਬਾਹਰ ਹੁੰਦੇ ਜਾ ਰਹੇ ਹਨ।